ਸ਼ਰਨਾ ਢੱਗੋ ਰਮਾਣਾ ਇੱਕ ਕੰਨੀ ਦੇ ਆ, ਇੱਕ ਫਤਾਹਪੁਰੀਆ, ਇੱਕੋ ਦੀ ਉਮਰ ਪਰ ਸਾਹਮਣੇ ਜੱਪ ਖੜੂ ਨਬੀ ਵੱਡੇ ਵੀਰ ਰੇਸ਼ਮ ਆ ਗਏ ਐ।
ਲਓ ਸਾਹਮਣੇ ਕਹਿੰਦੇ ਰੇਸ਼ਮ ਜਾਮਾ ਰਾਏ ਦੀ ਪਈ ਹੋਈ ਰੇਡ। ਪਹਿਲੀ ਵਾਰ ਖੇਡਿਆ ਅਮਰੀਕਾ ਦੇ ਮੈਦਾਨ ਸੈਂਟਰ ਵੇਲੀ ਦੀ ਖੇਡ ਕਲੱਬ ਲਈ ਕਾਲੇ ਟਰੇਸ।
ਧਰਤੀ ਹੈ ਚਾਰ ਜਾਫਿਆਂ ਦੇ ਉੱਪਰ ਫਰੰਦੀਪੁਰ ਦੀ ਖੇਡ ਕਲੱਬ ਵੱਲੋਂ ਧਾਵਾ ਬੋਲਿਆ ਹੋਇਆ ਹੈ। ਮਾਝਾ ਕਬੱਡੀ ਟੀਵੀ ਦਾ ਧੰਨਵਾਦ। ਇਹ ਗੁਰਦਿੱਤ ਟਾਰਜਨ ਤਗੜਾ ਜੱਫਾ ਆਏ ਹੋਏ ਸਾਰੇ ਸਤਿਕਾਰਯੋਗ ਹਸਤੀਆਂ ਨੂੰ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਆਹ ਸਾਹਮਣੇ ਗੁਰਦਿੱਤ ਟਾਰਜਨ ਲਾਊ ਜੱਫਾ ਕਿ ਨਹੀਂ? ਉਹ ਭਿੜਦੇ ਸਾਣ ਹੁੰਦੀ ਹੋਈ ਬੱਲੇ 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 ਬੱਲੇ। ਸ਼ਹੀਦਾਂ ਸਿੰਘਾਂ ਦੀ ਧਰਤੀ, ਧੰਨ ਧੰਨ ਸ਼ਹੀਦ ਬਾਬਾ ਬਖਸ਼ਨ ਸਿੰਘ ਦੀ ਯਾਦਗਾਰੀ ਵੱਡਾ ਖੇਡ ਮੇਲਾ।
ਏ ਬੱਲੇ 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 ਬੱਲੇ,
ਦੱਸੋ ਦੱਸੋ
ਉਹ ਕੱਦਾਂ 'ਚ ਕੀ
ਏਕਮ ਦੇ ਜੱਫੇ ਦੇ ਉੱਪਰ ਉਧਰ ਸਰਦਾਰ ਰਮਨਦੀਪ ਸਿੰਘ ਜੀ ਸਿੱਕੀ ਸਾਹਿਬ ਉਚੇਚੇ ਤੌਰ ਤੇ ਚੱਲ ਗਏ, ਪਰ ਸਾਹਮਣੇ ਟੱਕਰ Frandipuria ਗੋਪੀ ਰੇਸ਼ਮ ਜਾਮਾਰਾ। ਆਹ ਟੱਕਰ ਦੇਖਣ ਯੋਗ ਅੱਜ ਦੇ ਖੇਡ ਮੇਲੇ ਉੱਪਰ ਵੱਡੇ ਮੱਲ ਭਿੜਦੇ ਹੋਏ ਲੱਗਿਆ ਯੋਰ ਹਾਇਓ ਭਾਵਾ। ਹੁਣ ਵੇਖਾਂਗੇ ਚੌਹਾਂ ਵਿੱਚੋਂ ਕਿਹੜਾ ਨੌਜਵਾਨ ਗੁਰਦਿੱਤ ਟਾਰਜਨ ਕਿਸ਼ਨ ਗੜੀਆ ਮੁੰਡਾ। ਆਓ ਸਾਹਮਣੇ ਉਹ ਭਰਿਆ ਕਲਾਵਾ ਮੇਰੇ ਮਿੱਤਰੋ, ਭਰ ਲਿਆ ਪੱਟ ਤੇ ਲਾ ਜੱਫਾ ਨੌਜਵਾਨ ਨੇ। ਉਦੋਂ ਐਮਐਲਏ ਜਿਹੜਾ ਪਦ ਸੀਗਾ ਇਹਨਾਂ ਕੋਲ, ਉਸ ਤੋਂ ਅਸਤੀਫਾ ਦੇ ਦਿੱਤਾ ਸੀਗਾ। ਇਸ ਹਸਤੀ ਦੀ ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ ਪਿਆਰੀ ਸਾਧ ਸੰਗਤ ਜੀ, ਬੋਲੇ ਸੋ ਨਿਹਾਲ। ਪਰ ਉਧਰ ਏਕਮ ਫਤਾਹਪੁਰੀਆ ਤਿੰਨ ਹਜ਼ਾਰ ਦਾ ਜੱਫਾ, ਤਿੰਨ ਹਜ਼ਾਰ ਦਾ ਜੱਫਾ, ਏਕਮ ਫਤਾਹਪੁਰੀਆ ਪੈ ਗਿਆ ਰੌਲਾ। ਹੈਪੀ ਬੈਂਸਾ ਅਮਰੀਕਾ ਤੋਂ। ਏ ਬੱਲੇ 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 ਬੱਲੇ।
ਏ ਬੱਲੇ ਬੱਲੇ, ਖਿੱਚ ਖਿੱਚ, ਏ ਠਾ, ਏ ਆ ਮੇਲਾ ਬਣ ਗਿਆ, ਕੱਦਾਂ ਦਾ ਮੇਲਾ ਬਣ ਗਿਆ। ਕੱਦ ਗੱਲ ਵਿੱਚ ਆ ਦੇ ਮੁੰਡੇ ਨੂੰ ਕਿਰਾ।
ਉਹ ਪਿੱਛੇ ਇੰਦਾ ਜੀ ਅਮਰੀਕਾ ਤੋਂ, ਦਿਲਰਾਜ ਅਮਰੀਕਾ ਤੋਂ, ਪਰ ਸਾਹਮਣੇ ਟੱਕਰ ਵਾਹ ਵੀ ਫਤਾਹਪੁਰੀਆ।
ਆਓ ਪਤਾਪੁਰੀਆ ਠੋਕ ਗਿਆ ਗਿੱਟਿਆਂ ਵਿੱਚ ਰਾਣਿਆ ਟੋਪ।
ਤਿੰਨ
ਸਾਹਮਣੇ ਜੰਪਦੀ ਪਈ ਹੋਈ ਰੇਡ ਫਰੰਦੀਪੁਰੀਏ ਗੋਪੀ ਦੀ ਟੀਮ। ਬੱਲੇ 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 ਬੱਲੇ, ਕਬੱਡੀ ਐਂਡ ਸਿਰਾ। ਇਹਨੂੰ ਕਹਿੰਦੇ ਜੱਟ ਜੱਫਾ, ਇਹਨੂੰ ਕਹਿੰਦੇ ਜੱਟ ਜੱਫਾ।
ਏ ਸ਼ਰਨਾ ਟੱਕਰ ਰਮਾਣੇ ਵਾਲਾ, ਏ ਬੱਲੇ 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 ਬੱਲੇ, ਸ਼ਰਨਾ ਟੱਗਰ ਰਮਾਣੇ ਵਾਲਾ ਕਹਿੰਦਾ ਹੁਣ ਮੁਸ਼ਕਲ ਹੈ।
ਇਹ ਬੱਲੇ ਬੱਲੇ ਬੱਲੇ, ਇਹਨੂੰ ਕਹਿੰਦੇ ਡੱਗੋਲਾ ਸ਼ਰਨਾ ਲਾ ਕੇ।